ਥਾਣਿਆਂ ਦੀ ਪੁਲੀਸ ਨੇ ਨਾਭਾ ਦੇ ਪਿੰਡ ਮੰਡੋੜ ਨੂੰ ਪਾਇਆ ਘੇਰਾ, ਵੇਖੋ ਤਸਵੀਰਾਂ। ਨਸ਼ਾ ਤਸਕਰਾਂ ਦੇ ਘਰ ਵੜੀ ਪੁਲਿਸ ਦੀ ਟੀਮ, ਸਾਰਾ ਕੁਝ ਫਰੋਲ ਕੇ ਦੇਖਿਆ। DIG ਨੇ ਖੋਲ੍ਹੇ ਤਸਕਰਾਂ ਦੇ ਭੇਦ।
ਜਿਹੜਾ ਵੇਖਦਾ ਕੌਣ ਲੋਕ ਨੇ ਜਿਹੜੇ ਕਰਦੇ ਨੇ?
ਇਹ ਸਾਡੇ ਪਿੰਡ 'ਚ ਜੀ ਜਿਹੜਾ ਜਾਗਰ ਸੈਂਸੀ ਹੈ ਜੀ ਤੇ ਇੱਕ ਉਹਦਾ ਮੁੰਡਾ ਲਾਡੀ ਸੈਂਸੀ, ਇਹ ਸਰੇਆਮ ਨਸ਼ਾ ਪੂਰਾ ਵੇਚ ਰਹੇ ਨੇ। ਜਾਂ ਪਿੱਛੇ ਜੇ ਹੋ ਗਏ ਦਸ ਕੁ ਦਿਨ ਹੋ ਗਏ, ਸਾਡੇ ਪਿੰਡ ਇੱਕ ਜਨਾਨੀ ਟੀਕਾ ਲਾ ਕੇ ਵੀ ਮਰ ਗਈ ਜੀ। ਉਹ ਵੀ ਪੁਲਿਸ ਅਧਿਕਾਰੀਆਂ ਦੇ ਸਾਰਾ ਕੁਝ ਉਹਨਾਂ ਨੂੰ ਪਤਾ ਹੈ ਜੀ। ਮਤਲਬ ਉਰੇ ਜਿੰਨੀਆਂ ਮਰਜ਼ੀ ਰੇਡਾਂ ਮਾਰੀ ਚੱਲੋ ਜੀ, ਜਿਹੜੇ ਵੇਚਣ ਵਾਲੇ ਨੇ ਉਹ ਤਾਂ ਭੱਜ ਵੀ ਗਏ ਜੀ ਉਰੋਂ ਪਿੰਡੋਂ। ਉਹਨਾਂ ਨੂੰ ਪਹਿਲਾਂ ਹੀ ਫੋਨ ਕਰ ਦਿੰਦੇ ਨੇ ਵੀ ਪੁਲਿਸ ਆ ਰਹੀ ਆ, ਵੀ ਤੁਸੀਂ ਉਰੋਂ ਤਿੱਤਰ ਹੋ ਜਾਓ। ਬਹੁਤ ਚਿੱਟਾ ਵਿਕ ਰਿਹਾ ਜੀ ਹੱਦੋਂ ਵੱਧ। ਸਾਡੇ ਜਿਹੜੇ ਗਰੀਬ ਲੋਕਾਂ ਦੇ ਜਵਾਕ ਵੀ ਮਤਲਬ ਬਰਬਾਦ ਹੋ ਗਏ ਜੀ, ਦਿਹਾੜੀਦਾਰ ਬੰਦੇ ਉਹ ਵੀ ਚਿੱਟੇ ਦੇ ਨਸ਼ੇ ਤੇ ਲੱਗ ਗਏ ਜੀ।
ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਜੀ, ਹੱਦੋਂ ਵੱਧ। ਸਾਡੀਆਂ ਮਾਵਾਂ ਵੀ ਐਂ ਕਹਿੰਦੀਆਂ ਨੇ ਵੀ ਤੁਸੀਂ ਸਾਡੇ ਘਰੋਂ ਕੁਛ ਕੁਛ ਸਮਾਨ ਚੱਕ ਕੇ ਵੇਚਣ ਲੱਗ ਗਏ, ਵੀ ਚਿੱਟਾ ਲਿਆਉਂਦੇ ਨੇ ਜੀ ਵੇਚ ਵੇਚ ਕੇ। ਕੋਈ ਕਣਕ ਵੇਚਦਾ ਦਾ, ਕੋਈ ਜੀ ਸਿਲੰਡਰ ਵੇਚਦਾ ਦਾ, ਕੋਈ ਕੋਹ ਕਰਦਾ ਜੀ। ਉਹ ਸਾਰੇ ਇਹਨਾਂ ਨੂੰ ਨਾ ਜੀ, ਕੋਈ ਬੰਦ ਨਹੀਂ ਹੋਇਆ ਜੀ, ਕੋਈ ਉਹ ਸਮਾਂ ਤੇ ਵੱਧ ਗਿਆ ਜੀ, ਹੱਦੋਂ ਵੱਧ ਗਿਆ ਜੀ।
ਸਰਕਾਰ ਤਾਂ ਕਹਿੰਦੇ ਬੰਦ ਕਰ ਦੇਣਾ ਨਸ਼ਾ।
ਸਾਡੇ ਪਿੰਡ ਆਲੇ ਦੁਆਲੇ ਦੇ ਪਿੰਡਾਂ ਦੇ ਲੋਕ ਨਾ ਜੀ ਸਾਡੇ ਪਿੰਡ ਚਿੱਟਾ ਲੈਣ ਆਉਂਦੇ ਨੇ। ਸਾਡੀਆਂ ਗਲੀਆਂ ਨੀਵੀਆਂ ਕਰੀਆਂ ਪਈਆਂ ਨੇ ਜੀ, ਇੰਨੇ ਇੰਨੇ ਮੁੰਡੇ ਆਉਂਦੇ ਨੇ ਜੀ ਚਿੱਟਾ ਲੈਣ ਸਾਡੇ ਪਿੰਡ।
ਬਹੁਤ ਜ਼ਿਆਦਾ ਵਿਕ ਰਿਹਾ।
ਬਹੁਤ ਜ਼ਿਆਦਾ ਵਿਕ ਰਿਹਾ ਜੀ।
ਸਾਡੇ ਨਜਾਇਜ਼ ਹੈ ਨਸ਼ਾ ਜੀ, ਫੁੱਲ ਨਸ਼ਾ ਵਿਕਦਾ ਸਾਡੇ ਚਿੱਟਾ ਜੀ, ਸੈਦੀ ਨਾਲੇ ਵਿਕਦਾ ਜੀ ਇਹ ਸੈਦੀ ਨਾਲੇ। ਹੁਣ ਰੇਡ ਪਈ ਆ, ਪਹਿਲਾਂ ਪਤਾ ਲੱਗ ਗਿਆ ਹੁਣ ਵੀ ਰੇਡ ਪੈਣੀ ਆ। ਸਾਰੇ ਅਸੀਂ ਹੁਣ ਆਇਆ ਘਰੋਂ ਇਧਰੋਂ ਹੀ, ਤੈਨੂੰ ਪਤਾ ਲੱਗਿਆ ਪੁਲਿਸ ਆਈ, ਸਾਰੇ ਇਧਰੋਂ ਲੰਘੇ ਜੀ। ਆ ਲਵੇ ਆਪਣੇ ਹੱਦਾਪੁਰਾ ਉੱਥੇ ਸੈਂਸੀ ਨੇ, ਉੱਥੇ ਵਾਗੇ ਉਹ, ਬਾਕੀ ਲਵੇ ਲਾਉਣੇ ਪਿੰਡ ਚ ਲੁੱਗੇ ਹੋਣਗੇ ਜਾ ਕੇ ਜੀ।
ਪਤਾ
ਨਜਾਇਜ਼ ਵਿਕਦਾ ਚਿੱਟਾ ਜੀ, ਪਹਿਲੀ ਪਤਾ ਲੱਗਦਾ ਰੇਟ ਦਾ ਜੀ। ਹੁਣ ਰੇਡ ਹੋ ਰਹੀ ਆ, ਕੁਛ ਨਹੀਂ ਮਿਲਣਾ ਜੀ, ਕੁਛ ਨਹੀਂ ਮਿਲਣਾ।
ਕੁਛ ਨਹੀਂ ਮਿਲਣਾ।
ਤੁਹਾਡੇ ਸਾਹਮਣੇ ਅਸੀਂ ਮੁਲਾਜ਼ਮਾਂ ਦੀ ਪੁੱਛ ਲਿਓ, ਰੇਡ ਤੋਂ ਬਾਅਦ ਕੁਛ ਵੀ ਨਹੀਂ ਮਿਲਣਾ ਜੀ। ਰੇਡਾਂ ਬਹੁਤ ਪੈ ਗਈਆਂ, ਨਜਾਇਜ਼ ਚਿੱਟਾ ਵਿਕ ਰਿਹਾ ਜੀ। ਆ ਮੇਰਾ ਮੜਾਵੜੇ ਪਿੰਡ ਹੈ ਜੀ।
ਕਿਹੜਾ ਪਿੰਡ ਕਿਹੜਾ ਤੁਹਾਡਾ? ਕਿੰਨੇ ਕੁ ਟਾਈਮ ਤੋਂ ਨਸ਼ਾ ਜ਼ਿਆਦਾ ਚੱਲਦਾ ਵਾ?
ਇਹ ਘੱਟੋ ਘੱਟ ਤਾਂ ਕਾਫੀ ਟਾਈਮ ਹੋ ਗਿਆ ਜਦੋਂ ਤੋਂ ਆਏ ਨੇ, ਹੁਣ ਥੋੜਾ ਜ਼ਿਆਦਾ ਹੋ ਗਿਆ। ਪਹਿਲਾਂ ਭੁੱਕੀ ਦਾਰੂ ਦੂਰੂ ਵੇਚਦੇ ਤੇ ਗੋਲੀਆਂ, ਹੁਣ ਚਿੱਟਾ ਹੀ ਵਿਕ ਰਹੀ।
ਨਹੀਂ, ਸਰਕਾਰ ਤਾਂ ਕਹਿੰਦੇ ਨਸ਼ਾ ਬੰਦ ਕਰਤਾ।
ਨਹੀਂ, ਸਰਕਾਰ ਤਾਂ ਬਹੁਤ ਵਾਅਦੇ ਕਰਦੀ ਹੈ ਜੀ, ਨਹੀਂ ਬੰਦ ਨਹੀਂ ਹੋਈ, ਨਜਾਇਜ਼ ਵਿਕਦਾ ਚਿੱਟਾ ਵੀ।
ਬਿਲਕੁਲ ਬੰਦ ਨਹੀਂ।
ਫੜਾ ਵੀ ਦਵਾਂਗੇ, ਸਾਨੂੰ ਜੇ ਪਤਾ ਹੁੰਦਾ ਵੀ ਤੁਸੀਂ ਆ ਰਹੇ ਹੋ ਰੇਡ ਪੈ ਰਹੀ ਆ, ਅਸੀਂ ਫੜਾ ਵੀ ਦਿੰਦੇ ਜੀ। ਤਾਂ ਸਾਡੇ ਮੂਹਰੇ ਲੰਘੇ ਨਾ ਲਵੇ ਹਰਦਾਪੁਰ ਪਿੰਡਾ, ਉੱਥੇ ਰਿਸ਼ਤੇਦਾਰ ਨੇ, ਉੱਥੇ ਵਗ ਗਈ ਇਹ।
ਸਭ ਭੱਜ ਗਏ।
ਹਾਂ, ਭੱਜ ਗਈ। ਤੁਹਾਨੂੰ ਕੁਝ ਵੀ ਨਹੀਂ ਮਿਲਣਾ ਉਰੇ ਜੀ। ਜੇ ਹੁਣ ਰੇਡ ਪਈ ਆ ਮੁਲਾਜ਼ਮਾਂ ਦੀ, ਕੁਝ ਨਹੀਂ ਮਿਲਣਾ ਤੁਹਾਨੂੰ ਜੀ, ਸਾਰੇ ਫਰਾਰ ਹੋ ਗਏ। ਪਹਿਲੀ ਪਤਾ ਲਾਉਂਦਾ ਵੀ ਹਾਂ ਵੀ ਰੇਡ ਪੈਣੀ ਪੁਲਿਸ ਦੀ ਜੀ, ਸਾਰੇ ਤਿੱਤਰ ਹੋ ਗਏ ਉਰੋਂ।
ਨਸ਼ਾ ਵਿਕਦਾ?
ਹਾਂ, ਵਿਕਦਾ ਜੀ, ਮਾਇਆ ਦੇ ਘਰੇ ਵਿਕਦਾ।
ਮਾਇਆ ਕੌਣ ਆ?
ਮੋਹਨ ਲਾਲ ਦੇ ਘਰ ਵਾਲੀ ਜੀ, ਮੋਹਨ ਸਿੰਘ ਦੇ। ਉਹਦੇ ਦੋ ਦੋ ਤੋਂ ਵੇਚਦੇ ਨੇ, ਚਿੱਟਾ ਵੇਚਦੇ ਨੇ ਜੀ।
ਹਾਂ, ਕੀ ਵੇਚ? ਫੁੱਲ?
ਫੁੱਲ ਹੀ ਫੁੱਲ। ਬਾਗੜੀਆਂ ਤੋਂ ਰਹਿੰਦੇ ਨੇ ਜੀ ਉਰੇ।
ਹਾਂ,
ਇੱਕ ਆਸੇ ਮਾਜਰੇ ਕੁੜੀ ਵੇ ਵੀ, ਉਹ ਵੀ ਉਰੇ ਰਹਿੰਦੀ ਹੈ ਜਾ ਕੇ, ਉਹ ਵੇਚਦੀ ਹੈ।
ਉਹ ਵੇਚਦੇ ਆ।
ਹਾਂ ਜੀ।
ਕਿੰਨੇ ਕੁ ਪਰਿਵਾਰ ਨੇ?
ਉਹ ਜ਼ਿਆਦਾ ਮੇਨ ਉਹੀ ਹੈ ਜੀ।
ਅੱਛਾ,
ਹਾਂ, ਹੋਰ ਤਾਂ ਭੁੱਕੀ ਭੱਕੀ ਵਾਲੇ ਚਲੋ।
ਚਿੱਟਾ ਜ਼ਿਆਦਾ ਉਹ ਵੇਚਦੇ ਨੇ?
ਹਾਂ, ਉਹ ਵੇਚਦੇ ਨੇ।
ਮੌਤਾਂ ਮੂਤਾਂ ਕਿੰਨਾ ਕੁ ਹੋਈਆਂ?
ਮੌਤ ਇੱਕ ਹੋਈ ਹੈ ਜੀ ਪਹਿਲਾਂ ਉਰੇ ਸਾਡੇ।
ਅੱਛਾ, ਮੌਤਾਂ ਵੀ ਹੋ ਰਹੀਆਂ ਨੇ।
ਹਾਂ ਹਾਂ ਹਾਂ।
ਪੁਲਿਸ ਸਖਤਾਈ ਕਰਦੀ ਹੈ ਮੌਕੇ?
ਹਾਂ ਜੀ, ਪੂਰੀ ਕਰੀ ਵੀ ਪੁਲਿਸ ਦਾ ਕੋਈ ਕਿਸ਼ੋਰ ਨਹੀਂ, ਪੁਲਿਸ ਖਿੱਚਿਆ ਬਈ ਕੰਮ ਪੂਰਾ।
ਕਿਸ ਤਰ੍ਹਾਂ ਦੇਖਦੇ ਹੋ, ਕਿਹੜਾ ਪਿੰਡ ਹੈ ਜਿਸ ਪਿੰਡ ਦੇ ਵਿੱਚ ਰੇਡ ਕੀਤੀ ਹੈ, ਕਿੰਨੇ ਮੁਲਾਜ਼ਮ ਸੀ ਜਿਹੜੀ ਅੱਜ ਰੇਡ ਕੀਤੀ, ਕੋਈ ਬਰਾਮਦ ਹੋਇਆ?
ਇਹ ਜੀ ਡਰੱਗ ਹੌਟਸਪੌਟ ਹੈ ਜੀ ਆਪਣਾ ਪਿੰਡ ਜੀ ਇਹ ਮੰਡੌਰ ਜੀ। ਉੱਥੇ ਕਾਸੋ ਆਪਰੇਸ਼ਨ ਚੱਲ ਰਿਹਾ ਜੀ ਮ- ਬਾਲਾਤਰ ਅਫਸਰਾਂ ਦੇ ਹੁਕਮਾਂ ਦੇ ਅਨੁਸਾਰ, ਸ਼੍ਰੀਮਾਨ ਐਸਪੀ ਹੈੱਡਕੁਆਟਰ ਸਾਹਿਬ ਪਟਿਆਲਾ ਤੇ ਡੀਐਸਪੀ ਸਾਹਿਬ ਨਾਭਾ ਦੀ ਸੁਪਰਵਿਜ਼ਨ ਵਿੱਚ, ਤੇ ਅਜੇ ਆਪਰੇਸ਼ਨ ਅਜੇ ਚੱਲ ਰਿਹਾ ਜੀ। ਬਾਕੀ ਤੁਹਾਨੂੰ ਡਿਟੇਲ ਦੇ ਵਿੱਚ ਸ਼ਾਮ ਨੂੰ ਦੱਸਾਂਗੇ। Thank you.
ਕਿੰਨੇ ਕੁ ਲੋਕ ਨੇ, ਤੁਹਾਨੂੰ ਲੋਕਾਂ ਤੋਂ ਪਤਾ ਲੱਗਿਆ ਹੋਣਾ ਵੀ ਕਿੰਨੇ ਕੁ ਲੋਕ ਨੇ ਜਿਹੜੇ ਨਸ਼ਾ ਕਰਦੇ ਨੇ?
ਇੱਥੇ ਜੀ ਡਰੱਗ ਹੌਟਸਪੌਟ ਤਾਂ ਹੀ ਹੈ ਜੀ, ਇੱਥੇ ਨਸ਼ੇ ਦੀ ਸ਼ਿਕਾਇਤਾਂ ਸੀ ਸਾਨੂੰ, ਪਹਿਲਾਂ ਪਰਚੇ ਦਰਜ ਹੋਏ ਨੇ ਜੀ, ਉਸ ਕਰਕੇ ਹੀ ਅਸੀਂ ਅਸੀਂ ਕਾਸੋ ਆਪਰੇਸ਼ਨ ਕਰ ਰਹੇ ਹਾਂ ਜੀ ਇੱਥੇ।
ਪਿਛਲੇ ਹਫ਼ਤੇ ਦੌਰਾਨ ਕਹਿੰਦੇ ਇੱਕ ਔਰਤ ਵੀ ਨਸ਼ੇ ਦੇ ਨਾਲ ਮਰੀ ਹੈ ਤੇ ਟੀਕੇ ਲਾ ਕੇ।
ਦੇਖੋ ਜੀ, ਇਹ ਸਾਨੂੰ ਇਹੋ ਜਿਹੀ ਗੱਲ ਜੇ ਫਿਲਹਾਲ ਨਹੀਂ ਹੈ ਜੀ ਕੋਈ ਇਹੋ ਜਿਹੀ ਪਤਾ ਲੱਗਿਆ। ਜੇ ਹੋਊਗੀ ਤਾਂ ਅਸੀਂ ਉਹਦੇ ਖਿਲਾਫ ਅਸੀਂ ਕਾਰਵਾਈ ਕਰਾਂਗੇ, ਜੋ ਕੁਝ ਵੀ ਹੋਊਗਾ ਜੀ ਅਸੀਂ ਪੜਤਾਲ ਕਰਕੇ।
ਪਿੰਡ ਦੇ ਲੋਕ ਕਹਿੰਦੇ ਨੇ ਕਿ ਪੁਲਿਸ ਦੇ ਆਉਣ ਤੋਂ ਪਹਿਲਾਂ ਹੀ ਜਿਹੜੇ ਨਸ਼- ਨਸ਼ਾ ਵੇਚ ਸਮਗਲਰ ਨੂੰ ਪਹਿਲੇ ਘਰ ਛੱਡ ਕੇ ਭੱਜ।
ਇਹ ਤਾਂ ਸਰ ਪੁਰਾਣੀ ਗੱਲਾਂ ਜੀ, ਇਹ ਚੋਰ ਸਿਪਾਹੀ ਦਾ ਚੱਲੀ ਜਾਂਦਾ ਜੀ, ਕਿੰਨਾ ਚਿਰ ਕਿੱਥੇ ਕਾਬੂ ਆ ਉਹਨਾਂ ਨੂੰ। ਜਿੱਥੇ ਉਹਨਾਂ ਦਾ ਟਿਕਾਣਾ ਜੀ, ਉੱਥੇ ਅਸੀਂ ਸਲਾਖਾਂ ਦੇ ਪਿੱਛੇ ਧੱਕ ਧੱਕਾਂਗੇ ਜੀ ਅਸੀਂ। Thank you.
ਇਹ ਬਿਲਕੁਲ ਜਦੋਂ ਪੰਜਾਬ ਸਰਕਾਰ ਨੇ ਐਕਸ਼ਨ ਲਿਆ, ਉਦੋਂ ਉਸ ਐਕਸ਼ਨ ਦੇ ਵਿੱਚ ਪੁਲਿਸ ਆਈ ਹੈ।
ਦੇਖੋ ਜੀ, ਸਰਕਾਰ ਵੱਲੋਂ ਵੀ ਹਦਾਇਤਾਂ ਨੇ ਜੀ, ਮਾਨਯੋਗ ਡੀਜੀਪੀ ਸਾਹਿਬ ਵੱਲੋਂ ਵੀ ਪਹਿਲਾਂ ਵੀ ਸਾਡੇ ਆਪਰੇਸ਼ਨ ਚੱਲ ਰਹੇ ਨੇ, ਕੰਟੀਨਿਊ ਚੱਲ ਰਹੇ ਨੇ ਜੀ, ਇਲੈਕਸ਼ਨ ਤੋਂ ਪਹਿਲਾਂ ਵੀ, ਇਲੈਕਸ਼ਨਾਂ ਵੇਲੇ ਵੀ ਚੱਲਦੇ ਰਹੇ ਨੇ ਜੀ। ਇਹਨੂੰ ਕੰਟੀਨਿਊ ਰੱਖਾਂਗੇ ਜੀ ਅਸੀਂ।
ਅਹ ਕਿਸ ਤਰ੍ਹਾਂ ਦੇਖਦੇ ਹੋ ਜਿਹੜੀਆਂ ਮੁਲਾਜ਼ਮਾਂ ਦੀਆਂ ਬਦਲੀਆਂ ਉਧਰ ਉਧਰ ਕੀਤੀਆਂ ਗਈਆਂ ਨੇ, ਕਿੰਨਾ ਕੁ ਪ੍ਰਭਾਵਿਤ ਹੋਣਗੇ ਥਾਣੇ ਉਹਨਾਂ?
ਇਹ ਕੋਈ ਪ੍ਰਭਾਵ ਨਹੀਂ ਹੈ ਜੀ, ਇਹ ਬਿਲਕੁਲ ਜੀ ਇਹ ਇੱਕ ਰੂਟੀਨ ਹੈ, ਪਾਲਿਸੀ ਹੈ ਜੀ, ਇਹ ਇਹ ਬਦਲੀ ਦਾ ਹਿੱਸਾ ਜੀ ਇੱਕ ਮੁਲਾਜ਼ਮ ਦਾ, ਕੋਈ ਉਸ ਵਾਲੀ ਗੱਲ ਨਹੀਂ ਹੈ।